ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਲੈ ਕੇ ਆਏ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ handwork ਬਾਰੇ ਗੱਲ ਕਰਾਂਗੇ। ਜੇਕਰ ਤੁਹਾਨੂੰ ਇਹ ਇੱਕ ਟਾਂਕਾ ਪਾਉਣਾ ਆ ਗਿਆ ਨਾ, ਤੁਸੀਂ ਸਾਰਾ ਸੂਟ ਆਪਦਾ ਪੂਰਾ ਫੁੱਲ ਡੈਕੋਰੇਟ ਕਰ ਸਕਦੇ ਹੋ। ਅੱਜ ਮੈਂ ਬਣਾ ਰਹੀ ਸੀਗੀ ਅਮਰੀਨ ਦਾ ਸੂਟ ਲੇਜ਼ੀ ਡੇਜ਼ੀ ਸਟਿਚ ਦੇ ਨਾਲ। ਸਿਰਫ ਇੱਕ ਲੇਜ਼ੀ ਡੇਜ਼ੀ ਸਟਿਚ ਦੀ ਹੈਲਪ ਦੇ ਨਾਲ ਦੇਖੋ ਕਿੰਨਾ ਸੋਹਣਾ ਪੈਟਰਨ ਬਣ ਗਿਆ, ਹਨਾ। ਤਾਂ ਅਸੀਂ ਕੀ ਕਰਨਾ ਲੇਜ਼ੀ ਡੇਜ਼ੀ ਸਟਿਚ ਦੇ ਲਈ, ਮੈਂ ਹਾਂ ਕੀ ਹਾਂ ਇੱਥੇ ਰੱਖ। ਲੇਜ਼ੀ ਡੇਜ਼ੀ ਸਟਿਚ ਦੇ ਲਈ ਦੇਖੋ ਮੈਂ ਬਿਲਕੁਲ ਟਰੇਸ ਵੀ ਨਹੀਂ ਕੀਤਾ, ਹਨਾ, ਵੀ ਹੱਥ ਦੇ ਨਾਲ ਹੀ ਆਈ ਬਣਾ ਰਹੀ ਹਾਂ, ਕਿਉਂਕਿ ਪਹਿਲਾਂ ਅਮਰੀਆ ਦਾ ਮਹਿਰੀਨ ਦਾ ਸੂਟ ਬਣਾਇਆ ਸੀ ਛਿੰਦੀ ਬੁੱਟੀ ਦਾ। ਅੱਜ ਕੱਲ ਜਿਹੜਾ ਟ੍ਰੈਂਡ ਦੇ ਵਿੱਚ ਬਹੁਤ ਜ਼ਿਆਦਾ ਹੈ needlework. ਲੇਜ਼ੀ ਡੇਜ਼ੀ ਦੇ ਲਈ ਤੁਸੀਂ ਕੀ ਕਰਨਾ, ਜਿਵੇਂ ਮੈਂ ਹੁਣ ਆਹ ਸੂਈ ਕੱਢ ਰਹੀ ਹਾਂ, ਇਸ ਤਰ੍ਹਾਂ ਤੁਸੀਂ ਸੂਈ ਕੱਢ ਲੈਣੀ ਆ ਉੱਪਰ ਦੀ। ਦੁਬਾਰਾ ਉਸੇ ਗਲੀ ਵਿੱਚ ਦੀ ਜਿੱਥੋਂ ਅਸੀਂ ਪਹਿਲਾਂ ਪਾਈ ਸੀ, ਜਿੰਨਾ ਤੁਸੀਂ ਟਾਂਕਾ ਭਰਨਾ ਓਨਾ ਟਾਂਕਾ ਭਰ ਲੈਣਾ ਤੇ ਧਾਗਾ ਸੂਈ ਦੇ ਨੀਚੇ ਦੀ ਵਲ ਪਾ ਕੇ ਇਸ ਤਰ੍ਹਾਂ ਟਾਂਕਾ ਭਰ ਲਓਗੇ। ਫਿਰ ਇਹ ਟਾਂਕਾ ਬਿਲਕੁਲ ਨੀਚੇ ਥੋੜਾ ਜਿਹਾ ਨੱਪ ਦੇਣਾ ਇਹਨੂੰ। ਜੇਕਰ ਤੁਸੀਂ ਲੰਮਾ ਟਾਂਕਾ ਭਰਨਾ ਚਾਹੋ ਤਾਂ ਲੰਮਾ ਵੀ ਭਰ ਸਕਦੇ ਹੋ, ਜੇ ਛੋਟਾ ਭਰਨਾ ਤਾਂ ਇਹ ਛੋਟਾ ਵੀ ਭਰਿਆ ਜਾ ਸਕਦਾ। ਤਾਂ ਮੈਂ ਇਹ ਪੈਟਰਨ ਦੇ ਲਈ ਉਸੇ ਗਲੀ ਦੇ ਵਿੱਚੋਂ ਦੁਬਾਰਾ ਸੂਈ ਕੱਢੀ ਆ ਜਿੱਥੋਂ ਆਪਾਂ ਪਹਿਲਾਂ ਭਰੀ ਸੀ। ਦੁਬਾਰਾ ਫਿਰ ਅਸੀਂ ਉਸੇ ਗਲੀ ਦੇ ਵਿੱਚੋਂ ਸੂਈ ਕੱਢਣੀ ਆ ਤੇ ਉੱਪਰ ਨੂੰ ਕੱਪੜਾ ਸੂਈ ਦੇ ਵਿੱਚ ਚੱਕ ਲੈਣਾ। ਇਹ ਕੱਪੜੇ ਧਾਗੇ ਨੂੰ ਅਸੀਂ ਸੂਈ ਦੇ ਨੀਚੇ ਦੀ ਇਸ ਤਰ੍ਹਾਂ ਤੇ ਸੂਈ ਉੱਪਰ ਕੱਢ ਲੈਣੀ ਆ। ਇਸ ਇੱਕ ਟਾਂਕੇ ਨਾਲ ਤੁਸੀਂ ਇੰਨੇ ਡਿਜ਼ਾਈਨ ਕਰ ਸਕਦੇ ਹੋ ਕਿ ਕੋਈ ਵੀ ਪੈਟਰਨ ਬਣਾ ਸਕਦੇ ਹੋ। ਜਿਵੇਂ ਮੈਂ ਇਹਦੇ ਨਾਲ ਲੀਫ ਬਣਾ ਰਹੀ ਹਾਂ, ਆਹ ਲੀਫਸ ਨੇ, ਆਹ ਆਪਾਂ ਨੋਟ ਸਟਿਚ ਲਾਇਆ ਹੋਇਆ, ਤਾਂ ਆਹ ਆਪਾਂ ਚੈਰੀਜ਼ ਦੀ ਤਰ੍ਹਾਂ ਬਰੀਕ ਬਰੀਕ ਡਿਜ਼ਾਈਨ ਕਿਹਾ ਅਮਰੀਨ ਨੇ ਵੇਖ ਕੇ। ਆਹ ਸਾਰਾ ਨੋਟ ਸਟਿਚ ਹੈ, ਆਹ ਸਿੰਪਲ ਡੰਡੀ ਪਾਈ ਹੋਈ ਆ, ਆਹ ਲੇਜ਼ੀ ਡੇਜ਼ੀ ਆ। ਤਾਂ ਤੁਸੀਂ ਇਸ ਤਰੀਕੇ ਦੇ ਨਾਲ ਬਹੁਤ ਸੋਹਣਾ ਸੂਟ ਬਣਾ ਸਕਦੇ ਹੋ। ਤਾਂ ਆਹ ਨੀਚੇ ਆਪਾਂ ਘੇਰੇ ਦੇ ਉੱਪਰ ਬਾਰਡਰ ਤਿਆਰ ਕਰ ਰਹੇ ਹਾਂ। ਇਹ ਮੈਂ ਟਰੇਸ ਨਹੀਂ ਕੀਤਾ, ਕੋਈ ਹੋ ਸਕਦਾ ਮਾੜਾ ਮੋਟਾ ਪੱਤੀ ਵੱਡੀ ਛੋਟੀ ਹੋ ਜੇ, ਅੰਦਾਜ਼ੇ ਦੇ ਨਾਲ ਹੀ ਮੈਂ ਬਣਾ ਰਹੀ ਹਾਂ।
2 ਮਿੰਟਾਂ ਦੇ ਬਣ ਗਏ।
ਕੋਈ ਗੱਲ ਨਹੀਂ। ਇਸ ਤਰ੍ਹਾਂ ਬਹੁਤ ਜ਼ਿਆਦਾ ਸੌਖਾ ਇਹ ਟਾਂਕਾ ਪਾਉਣਾ ਤੇ ਬਹੁਤ ਹੀ ਜ਼ਿਆਦਾ ਪਾਇਆ ਹੋਇਆ ਵੀ ਸੋਹਣਾ ਲੱਗਦਾ, ਬਹੁਤ ਸੋਹਣਾ ਲੱਗਦਾ ਪਾਇਆ ਹੋਇਆ। ਇੱਕ ਟਾਂਕੇ ਦੇ ਨਾਲ ਤੁਸੀਂ ਕਿੰਨੇ ਡਿਜ਼ਾਈਨ ਬਣਾ ਸਕਦੇ ਹੋ। ਥੋੜਾ ਉੱਪਰ ਨੂੰ ਐ ਟਾਂਕਾ ਭਰ ਲੈਣਾ, ਨੀਚੇ ਸੂਈ ਕੱਢ ਲੈਣੀ ਆ। ਅਮਰੀਨ ਨੂੰ ਤੇ ਮਹਿਰੀਨ ਨੂੰ ਸ਼ੌਂਕ ਬਹੁਤ ਆ ਸੂਟਾਂ ਦਾ। ਮੇਰੇ ਕੋਲੇ ਬਿਲਕੁਲ ਵੀ ਹੁਣ ਜਿਵੇਂ ਖੇਤੀ ਕਰਦੇ ਆ, ਬਹੁਤ ਘੱਟ ਟਾਈਮ ਮਿਲਦਾ ਸੂਟ ਰੈਡੀ ਕਰਨ ਦਾ, ਹਨਾ। ਪਰ ਫਿਰ ਵੀ ਚਲੋ ਬੱਚਾ ਵੀ ਛੋਟਾ, ਜਿੰਨਾ ਕੁ ਹੁੰਦਾ ਆਪਾਂ ਉਨਾ ਕੁ ਕਰੀ ਜਾਈਦਾ।
ਹਾਂਜੀ, ਇੱਥੇ ਨੋਟ ਸਟਿਚ ਮੈਂ ਲਗਾ ਰਹੀ ਹਾਂ। ਨੋਟ ਸਟਿਚ ਦੇ ਲਈ ਤੁਸੀਂ ਸੂਈ ਦੇ ਉੱਤੇ ਧਾਗਾ ਲਪੇਟ ਲੈਣਾ ਦੋ ਵਾਰ, ਤਿੰਨ ਵਾਰ ਜਾਂ ਚਾਰ ਵਾਰ। ਮੈਂ ਚਾਰ ਵਾਰ ਧਾਗਾ ਲਪੇਟ ਕੇ ਦੁਬਾਰਾ ਫਿਰ ਆਪਾਂ ਸੇਮ ਜਿਹੜੀ ਸੂਈ ਨੀਚੇ ਕੱਢ ਦੇਣੀ ਆ। ਹਾਂਜੀ, ਇਸ ਨਿੱਕੀ ਜਿਹੀ ਵੀਡੀਓ ਰਾਹੀਂ ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਤੁਹਾਨੂੰ ਕਲੀਅਰਲੀ ਦੱਸ ਸਕਾਂ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਮੇਰੀ ਇਹ ਕੋਸ਼ਿਸ਼ ਵਧੀਆ ਲੱਗੀ ਤੇ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ। ਉਮੀਦ ਕਰਦੀ ਹਾਂ ਕਿ ਵਧੀਆ ਲੱਗੀ ਹੋਊ। ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਤੁਹਾਡੇ ਕਮੈਂਟ ਮੈਨੂੰ ਕੰਮ ਕਰਨ ਦੇ ਲਈ ਬਹੁਤ ਜ਼ਿਆਦਾ ਹੌਸਲਾ ਦਿੰਦੇ ਆ। ਤੇ ਇੱਕ ਭੈਣ ਨੇ ਮੈਨੂੰ ਮੈਸੇਜ ਕੀਤਾ ਸੀਗਾ ਕਿ ਦੀਦੀ ਕਿਹੜਾ ਧਾਗਾ ਯੂਜ਼ ਕਰਦੇ ਹੋ? ਤਾਂ ਭੈਣੇ, ਇਸ ਕੰਮ ਦੇ ਲਈ ਅਸੀਂ ਐਂਕਰ ਦਾ ਧਾਗਾ ਯੂਜ਼ ਕਰਦੇ ਹਾਂ। ਸਾਰੀ 5 ਰੁਪਏ ਦੀ ਜਿਹੜੀ ਗੁੱਛੀ ਮਿਲ ਜਾਂਦੀ ਆ, ਤੁਸੀਂ ਐਂਕਰ ਦੀ ਗੁੱਛੀ ਕਹਿ ਕੇ ਲੈ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਦਾ ਵੀਡੀਓ ਦੇਖਣ ਦੇ ਲਈ thank you.
ਹਾਂਜੀ, ਇਹ ਵੀਡੀਓ ਮਹਿਰੀਨ ਨੇ ਬਣਾਈ ਸੀ, ਥੋੜੀ ਜਿਹੀ ਉਹ ਤੋਂ ਨਾ ਕੈਮਰੇ ਦੀ ਡਾਇਰੈਕਸ਼ਨ ਸਹੀ ਨਹੀਂ ਆਈ ਹੈਗੀ। ਜੇਕਰ ਤੁਹਾਨੂੰ ਨਹੀਂ ਫਿਰ ਵੀ ਕਲੀਅਰ ਹੋਇਆ ਨੋਟ ਸਟਿਚ, ਤਾਂ ਮੈਂ ਨੋਟ ਸਟਿਚ ਦੀ ਇੱਕ ਵੀਡੀਓ ਅਲੱਗ ਤੋਂ ਬਣਾ ਕੇ ਦੱਸੂੰਗੀ। ਲੇਜ਼ੀ ਡੇਜ਼ੀ ਟਾਂਕਾ ਬਹੁਤ ਕਲੀਅਰਲੀ ਉਹਨੇ ਬਣਾਇਆਗਾ। ਤੇ ਚਲੋ ਠੀਕ ਹੈ ਜੀ, ਅੱਜ ਵੀਡੀਓ the and ਕਰਦੇ ਹਾਂ। ਮਿਲਦੇ ਹਾਂ ਕੱਲ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ।